ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲ ਕਰਦੇ ਹਾਂ ਮੇਲਿਆਂ ਦੀ ਤੇ ਮਜੀਠੇ ਹਲਕੇ ਦੇ ਵਿੱਚ ਅਲਕੜੇ ਪਿੰਡ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਨਤਮਸਤਕ ਹੁੰਦਿਆਂ ਸਮੂਹ ਇਲਾਕਾ ਨਿਵਾਸੀ ਇੱਕ ਵੱਡਾ ਮੇਲਾ ਮਨਾਉਂਦੇ ਆ। ਵੈਸੇ ਤਾਂ ਇਹ ਮੇਲਾ ਇਸ ਵਾਰ ਗਿਆਰਾਂ ਛੇ ਵੀਹ ਸੌ ਪੱਚੀ ਦਿਨ ਬੁੱਧਵਾਰ ਨੂੰ ਆ ਰਿਹਾ, ਪਰ ਜੇ ਇਲਾਕੇ ਦੀ ਗੱਲ ਕਰੀਏ ਤੇ ਇਲਾਕੇ ਵਿੱਚ ਇੱਕੋ ਗੱਲ ਮਸ਼ਹੂਰ ਹੁੰਦੀ ਸੀ ਕਿ ਜੇਠ ਮਹੀਨੇ ਦੀ ਪੁੰਨਿਆ ਵਾਲੇ ਦਿਨ ਅਲਕੜੇ ਦੀ ਧਰਤੀ ਤੇ ਵੱਡਾ ਮੇਲਾ ਲੱਗਦਾ। ਤੇ ਦੋਸਤੋ, ਇਸ ਵਾਰ ਵੀ ਦੁਨੀਆ ਦਾ ਵੱਡਾ ਮੇਲਾ ਲੱਗਣ ਜਾ ਰਿਹਾ ਤੇ ਇਸ ਵਾਰ ਜਿੱਥੇ ਕਥਾ, ਕੀਰਤਨ ਤੇ ਗੁਰਬਾਣੀ ਦੇ ਪ੍ਰਵਾਹ ਚੱਲਣੇ ਆ ਤੇ ਉਸ ਤੋਂ ਬਾਅਦ ਦੁਪਹਿਰ ਲਗਭਗ ਚਾਰ ਵਜੇ ਕਬੱਡੀ ਦੇ ਵੱਡੇ ਮੈਚ ਹੋਣੇ ਆ, ਜਿਹਦੇ ਵਿੱਚ ਧੰਨ ਧੰਨ ਭਗਤ ਬਾਬਾ ਨਾਮਦੇਵ ਜੀ ਕਬੱਡੀ ਲਾਇਨਸ ਮਾਝਾ ਦੀ ਟੀਮ ਆ ਰਹੀ ਹੈ ਤੇ ਦੂਸਰੇ ਪਾਸੇ ਸੰਤ ਬਾਬਾ ਹਜ਼ਾਰਾ ਸਿੰਘ ਜੀ ਕਬੱਡੀ ਕਲੱਬ ਨੜਾਂਵਾਲਾ ਦੀ ਟੀਮ ਆ ਰਹੀ ਹੈ ਤੇ ਨੜਾਂਵਾਲੀ ਵਾਲੇ ਸ਼ਾਲੂ ਦੀ ਟੀਮ ਆ ਰਹੀ ਹੈ ਤੇ ਦੂਸਰੇ ਪਾਸੇ ਮੀਰਾ ਕੋਟੀਆ ਸ਼ੇਰਾ ਲੈ ਕੇ ਆ ਰਿਹਾ ਤੇ ਤੇਗਾ ਨਾਲ ਢਾਲਾਂ ਖੜਕਣ ਵਾਲੀਆਂ। ਮਿੱਤਰੋ ਮਿੱਤਰੋ ਸਾਹ ਰੋਕ ਕੇ ਵੇਖਣ ਵਾਲਾ ਮੈਚ ਹੋਣਾ, ਦੁਨੀਆ ਦੇ ਵੱਡੇ ਮੱਲ ਭਿੜਨੇ ਆ। ਇਸ ਕਰਕੇ ਨੋਟ ਕਰ ਲਓ ਕਿ ਗਿਆਰਾਂ ਛੇ ਵੀਹ ਸੌ ਪੱਚੀ ਦਿਨ ਬੁੱਧਵਾਰ, ਜੇਠ ਮਹੀਨੇ ਦੀ ਪੁੰਨਿਆ ਵਾਲੇ ਦਿਨ ਅਲਕੜੇ ਦੀ ਧਰਤੀ ਤੇ ਕਬੱਡੀ ਦਾ ਵੱਡਾ ਸ਼ੋਅ ਮੈਚ ਹੋਣ ਜਾ ਰਿਹਾ। ਤੇ ਮਿੱਤਰੋ, ਹੁਮ ਹੁਮਾ ਕੇ ਪਹੁੰਚੋ ਤੇ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਵੀ ਨਤਮਸਤਕ ਹੋਇਓ, ਮੇਲੇ ਦੀ ਰੌਣਕ ਵੀ ਵਧਾਇਓ ਤੇ ਆਪਣੀ ਜਿੰਦ ਜਾਨ ਤੋਂ ਪਿਆਰੀ ਖੇਡ, ਜਿਹਨੂੰ ਪੰਜਾਬੀ ਜਾਨ ਤੋਂ ਵੀ ਵੱਧ ਪਿਆਰ ਕਰਦੇ ਆ, ਅਸੀਂ ਕਬੱਡੀ ਦਾ ਵੀ ਆਨੰਦ ਲੈਣਾ। ਇੱਕ ਵਾਰੀ ਫਿਰ ਨੋਟ ਕਰ ਲਓ, ਪੰਜਾਬੀ ਲਾਇਨ ਕਬੱਡੀ ਕਲੱਬ ਮਾਝਾ ਤੇ ਸੰਤ ਬਾਬਾ ਹਜ਼ਾਰਾ ਸਿੰਘ ਕਬੱਡੀ ਕਲੱਬ ਨੜਾਂਵਾਲੀ ਦੀ ਟੀਮ ਜਿਹੜੀ ਆ, ਉਹ ਵੱਡੇ ਮੱਲ ਭਿੜਨ ਆ ਰਿਹਾ ਤੇ ਗਨਾ ਢਾਲਾਂ ਖੜਕਣੀਆਂ। ਮਿੱਤਰੋ, ਜਿਹਨੂੰ ਕਹਿੰਦੇ ਸਾਨ੍ਹਾਂ ਦੇ ਭੇੜ ਹੋਣੇ ਆ ਨਾ, ਉਹ ਨਜ਼ਾਰੇ ਆ। ਇਸ ਕਰਕੇ ਵੀਰ ਜੀ, ਹੁੰਮ ਹੁਮਾ ਕੇ ਜੇਠ ਮਹੀਨੇ ਦੀ ਪੁੰਨਿਆ ਵਾਲੇ ਦਿਨ ਬੁੱਧਵਾਰ ਨੂੰ ਗਿਆਰਾਂ ਛੇ ਵੀਹ ਸੌ ਪੱਚੀ ਨੂੰ ਟਾਈਮ ਨਾਲ ਆ ਜਿਓ, ਕਿਉਂਕਿ ਇਹ ਮੇਲਾ ਫਿਰ ਸਾਲ ਬਾਅਦ ਹੀ ਆਉਣਾ।